ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਜ ਗੁਣ ਦੱਸਣ ਲੱਗੀ ਹਾਂ ਵੀ ਚੰਗੀ ਪਤਨੀ ਬਣਨ ਲਈ। ਨੰਬਰ 1 ਤਾਂ ਇਹ ਆ ਵੀ ਕਦੇ ਵੀ ਆਪਣੀ ਸੱਸ ਦੇ ਵਿਰੁੱਧ ਕੋਈ ਅਪਸ਼ਬਦ ਨਾ ਬੋਲੋ, ਕਿਉਂਕਿ ਉਸਨੇ ਬਹੁਤ ਮੱਥੇ 'ਤੇ ਹੱਥ ਧਰ ਕੇ ਆਪਾਂ ਨੂੰ ਉਡੀਕਿਆ ਹੁੰਦਾ। ਨੰਬਰ 2, ਜੇਕਰ ਤੁਹਾਡਾ ਪਤੀ ਘੱਟ ਤਨਖਾਹ ਲੈ ਰਿਹਾ ਤਾਂ ਉਹਨੂੰ ਕਦੇ ਮਿਹਣਾ ਨਾ ਦਿਓ ਵੀ ਤੈਨੂੰ ਤਨਖਾਹ ਘੱਟ ਹੈ। ਨੰਬਰ 3, ਕਦੇ ਵੀ ਬਿਨਾਂ ਬੁਲਾਏ ਪੇਕੇ ਜਾਣ ਦੀ ਜਿੱਦ ਨਾ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਸਨਮਾਨ ਘਟਦਾ। ਨੰਬਰ 4, ਜੇਕਰ ਤੁਹਾਡੇ 'ਚ ਆਪਸੀ ਕੋਈ ਝਗੜਾ ਹੋ ਜਾਂਦਾ, ਕੋਈ ਲੜਾਈ ਝਗੜਾ ਹੋ ਜਾਂਦਾ, ਤੇ ਆਪਦੇ ਪੇਕਿਆਂ ਕੋਲੇ ਕਦੇ ਵੀ ਖੋਲ੍ਹ ਕੇ ਨਾ ਦੱਸੋ। ਨੰਬਰ 5, ਜੇਕਰ ਤੁਹਾਡਾ ਪਤੀ ਤੁਹਾਡੇ ਨਾਲ ਕਿਸੇ ਗੱਲੋਂ ਬਹਿਸ ਕਰਦਾ ਜਾਂ ਉਹ ਵੀ ਗਰਮੀ ਦੇ ਵਿੱਚ ਹੈ, ਮਕਸਦ ਗੁੱਸੇ ਵਿੱਚ ਹੈ, ਤਾਂ ਤੁਸੀਂ ਉਹਦੇ ਨਾਲ ਬਹਿਸ ਨਾ ਕਰੋ ਅਤੇ ਚੁੱਪਚਾਪ ਆਪਦੇ ਕੰਮ ਵਿੱਚ ਲੱਗ ਜਾਓ ਅਤੇ ਫਿਰ ਉਹ ਆਪਦੇ ਆਪ ਹੀ ਤੁਹਾਨੂੰ ਬੁਲਾਉਣਗੇ। ਬਸ ਇਹ ਪੰਜ ਗੱਲਾਂ ਮੇਰੀਆਂ ਚੇਤੇ ਰੱਖਿਓ ਅਤੇ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਬੇਕਾਮਯਾਬ ਨਹੀਂ ਹੋਵੋਗੇ, ਚੜ੍ਹਦੀ ਕਲਾ 'ਚ ਰਹੋਗੇ, ਖੁਸ਼ ਰਹੋਗੇ, ਤੰਦਰੁਸਤ ਰਹੋ।